ਗਾਂਹ ਨੂੰ ਮਰਾ ਝਟਕਾ, ਇਹ ਕੁਛ ਨਹੀਂ ਹੁੰਦਾ ਯਾਰ।
ਉਹ ਨਹੀਂ, ਉਹ ਪਾੜ ਦੇਣਾ ਸਾਰਾ ਹੀ। ਡੱਕਦੀ ਕੀ ਉਹ ਦੂਜੇ ਟਰੈਕਟਰ ਤੋਂ
ਉਹ ਨਹੀਂ ਨਹੀਂ, ਆਹ ਫੱਟੀ ਲਾ ਟਰੈਕਟਰ ਦੀ ਉਹਦੀ।
ਟਰੈਕਟਰ ਦੀ ਫੱਟੀ ਲਾ ਦੇ।
ਆਉਂਦੇ, ਆਉਂਦੇ, ਆਉਂਦੇ। ਆਉਂਦੇ, ਆਉਂਦੇ, ਥੋੜਾ ਆਉਂਦੇ, ਆਉਂਦੇ, ਆਉਂਦੇ। ਥੋੜਾ, ਥੋੜਾ ਜਿਹਾ ਆਉਂਦੇ, ਥੋੜਾ ਜਿਹਾ। ਥੋੜਾ ਜਿਹਾ। ਬਸ, ਬਸ, ਬਸ। ਨਾਲ ਨਾ ਲੱਗੇ ਉੱਤੇ ਬੰਪਰ ਜੇ। ਨਾਲ ਲੱਗਣਾ ਖਲੋਇਆ। ਇਹ ਫੱਟੀ ਨਾ ਘੁੰਮ ਜੇ ਯਾਰ। ਥੋੜਾ ਜਿਹਾ ਬੈਕ ਕਰ ਹਵਾ ਪਰ। ਥੱਲੇ ਕਰ ਦੇ, ਦੱਸਦਾ। ਲੱਗਦਾ ਨਹੀਂ ਫੱਟੀ ਨਾ ਘੁੰਮ ਜੇ ਕਿ ਨਹੀਂ ਘੁੰਮਦੀ? ਚੋਕਾ ਫਿਰ।
ਇੱਕ ਉੱਟਰ ਨਹੀਂ ਹੈਗੀ ਉੱਤੇ?
ਨਹੀਂ ਨਹੀਂ, ਆ ਕੱਢ ਲੈਂਦੇ ਆਪਾਂ।
ਬੈਟਰੀ ਥੱਲੇ ਦੇ। ਚਪਲਾਂ ਲਾ ਲਾ, ਚਪਲਾਂ ਲਾ ਲਾ।
ਹੋਰ ਨਹੀਂ ਪਾਉਣੇ? ਸੋਹਣੀ ਕਣਕ, ਸੋਹਣੀ ਆ। ਵਧੀਆ ਨਾ?
ਜਾਣ ਦੇ ਥੱਲੇ।
ਦਿਮਾਗ ਵਰਤ ਲਿਆ ਕਰ।
ਤਾਂ ਚੁੱਕ ਕਟਰ।
ਲੱਗਦਾ ਡਰ, ਪਰ ਹੁਣ ਨਹੀਂ, ਘਾਟੀ ਨਿੱਕੀ ਆ।
ਜਾਂਦੇ ਇਹਦੀਆਂ।
ਮੁੰਡਾ ਟ੍ਰੇਨਡ ਆਪਦਾ ਕਰਨ ਡਿਆ ਮੁੰਡਾ ਮਸ਼ੀਨ ਤੇ। ਭਜਾਉਂਦਾ ਬੜੀ ਐ ਮੁੰਡਾ ਇਹ। ਭਜਾਉਂਦਾ ਬੜੀ ਮਸ਼ੀਨ, ਘੱਟ ਭਜਾਇਆ ਕਰ।
ਉਹ ਨਿੱਕਾ ਜਿਹਾ ਮੈਂ ਬਿਜਲੀ ਲੈਣ ਲੱਗ ਪਿਆ ਸੀ।
ਕੀ ਕਰਨ ਲੱਗ ਪਿਆ ਸੀ? ਹਾਂ?
ਕਲਾਸ ਮਸ਼ੀਨ ਨਹੀਂ ਰਹੀ।
ਆਹੋ।
ਉਹ ਵੀ ਨਿੱਕਾ ਹੁੰਦਾ ਭਾਪੇ ਜੀ ਲੈਣ ਲੱਗ ਪਿਆ।
ਆ ਤੇ ਆਪੇ ਕਲਾਸ ਹੀ। ਉਹਨਾਂ ਸਮਿਆਂ ਦੇ ਕਲਾਸ ਦਾ ਪੂਰਾ ਕੰਮ ਬੜਾ ਸੀ ਪਰ ਉਹਦਾ ਮਸ਼ੀਨਾਂ ਦਾ 2004 ਚੂਰ ਚ। ਹੁਣ ਕੰਮ ਕਰ ਮਸ਼ੀਨਾਂ ਜ਼ਿਆਦੀਆਂ ਆਈਆਂ, ਇਸ ਸਾਲ ਨਵੀਂ ਬੜੀ ਆਈ ਹੈ। ਸਮਝਾ ਦੇ ਇਸ਼ਾਰਿਆਂ ਇਸ਼ਾਰਿਆਂ ਇਹਨਾਂ ਨੂੰ। ਐ ਲੋ, ਇੱਧਰ ਸਿੱਧੀ ਸਿੱਧੀ ਉਤਰ ਸਕਦੀ ਹੈ ਤੂੰ, ਐ ਨੁੱਕਰ ਤੋਂ ਕਿ ਨਹੀਂ? ਹਨਾ? ਕਿਉਂ ਕਾਲੇ?
ਮੇਲੇ ਵਾਲੀ ਜਿਹੜੀ, ਉਹ ਜਿਹੜੀ ਮਰਜ਼ੀ ਘੁਮਾ ਲਾ।
ਮੇਲੇ ਵਾਲੀ?
ਮੇਲੇ ਵਾਲੀ ਐ ਹੱਥ ਨਾਲ ਘੁਮਾ ਲਾ ਕਿ ਇਹ ਥੋੜਾ ਏਡਾ ਗੱਲਾਂ ਬਾਤਾਂ ਨੂੰ।
ਆਹ ਵੇਲਾ ਪੈਰ ਨਾਲ ਲਾਉਣ ਡਿਆ ਈ। ਜਾਨੀ।
ਸਾਨੂੰ ਮਜ਼ਦੂਰਾਂ ਨੂੰ ਕਿਹਨਾਂ ਲੱਗਣਾ।